ਮੈਂ ਹਰੀ ਸਿੰਘ ਮੌਜਪੁਰੀ, ਪੁਆਧੀ ਪੰਜਾਬੀ ਸੱਥ ਮੋਹਾਲੀ ਤੋਂ। ਅੱਜ ਆਪਾਂ ਜਲੰਧਰ Doordarshan ਦੇ ਵਿਹੜੇ ਕਵੀ ਦਰਬਾਰ ਵਿੱਚ ਸ਼ਿਰਕਤ ਕਰਨ ਆਏ ਹਾਂ ਅਤੇ ਮੈਂ ਜਲੰਧਰ Doordarshan ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਪੰਜਾਬੀ ਸਰੋਤਿਆਂ ਦਾ ਨੂੰ ਜੀ ਆਇਆਂ ਆਖਦਾ, welcome ਆਖਦਾ। ਅਤੇ ਅੱਜ ਦੇ ਇਸ ਕਵੀ ਦਰਬਾਰ ਵਿੱਚ ਮੇਰੇ ਨਾਲ ਬੈਠੇ ਨੇ ਸਰਦਾਰ ਜਗਤਾਰ ਸਿੰਘ ਜੀ ਭੁੱਲਰ, ਜੋ ਕਿ ਸਾਬਕਾ ਮੀਤ ਪ੍ਰਧਾਨ ਸਾਹਿਤ ਸਭਾ ਜੀਰਾ ਰਹੇ ਨੇ ਅਤੇ ਪੰਜਾਬ ਦੇ ਟਰਾਂਸਪੋਰਟ ਵਿਭਾਗ ਵਿੱਚੋਂ ਬਤੌਰ ਇੰਸਪੈਕਟਰ ਸੇਵਾ ਮੁਕਤ ਹੋਏ ਨੇ। ਉਹ ਹੁਣ ਤੱਕ ਤਿੰਨ ਕਿਤਾਬਾਂ ਪੰਜਾਬੀ ਮਾਂ ਬੋਲੀ ਦੀ ਝੋਲੀ ਪਾ ਚੁੱਕੇ ਨੇ, ਜਿਨ੍ਹਾਂ ਵਿੱਚੋਂ ਪ੍ਰਮੁੱਖ ਨੇ ਮੱਖੀਆਂ ਨੇ ਪੈੜ ਕੱਢ ਲਈ ਲੋਕ ਗੀਤ, ਦੂਜੀ ਹੈਗੀ ਹੈ ਜੀ ਧਾਰ ਕੱਢਾਂ ਨਾਲੇ ਰੋਵਾਂ, ਅਤੇ ਤੀਜੀ ਧਾਰਮਿਕ ਪੁਸਤਕ ਹੈਗੀ ਹੈ ਜਾਤ ਕਿਸੇ ਨਹੀਂ ਪੁੱਛਣੀ। ਅਤੇ ਮੇਰੇ ਨਾਲ ਬੈਠੇ ਨੇ ਮੈਡਮ ਮਨਜੀਤ ਕੌਰ ਮੀਸ਼ਾ ਜੀ ਜਲੰਧਰ ਤੋਂ, ਜੋ ਕਿ ਬਹੁਤ ਸਾਰੀਆਂ ਸਾਹਿਤਕ ਸਭਾਵਾਂ ਨਾਲ ਜੁੜੇ ਹੋਏ ਨੇ ਅਤੇ ਉਹਨਾਂ ਦੇ ਗਜ਼ਲ ਸੰਗ੍ਰਹਿ ਆਸਾਂ ਦੇ ਤਾਰੇ ਆ ਚੁੱਕੇ ਨੇ ਜੀ। ਇਸ ਤੋਂ ਇਲਾਵਾ ਹਿੰਦੀ ਦੇ ਬਹੁਤ ਸਾਰੇ ਸੰਗ੍ਰਹਿ ਸਾਂਝੇ ਰੂਪ ਵਿੱਚ ਅਤੇ ਪੰਜਾਬੀ ਦੇ ਬਹੁਤ ਸਾਰੇ ਕਾਵਿ ਸੰਗ੍ਰਹਿ ਸਾਂਝੇ ਰੂਪ ਵਿੱਚ ਇਹਨਾਂ ਦੇ ਆ ਚੁੱਕੇ ਨੇ। ਅਤੇ ਸਭ ਤੋਂ ਪਹਿਲਾਂ ਮੈਂ ਸ਼੍ਰੀ ਜਗਤਾਰ ਸਿੰਘ ਭੁੱਲਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਰਚਨਾ ਸਰੋਤਿਆਂ ਦੇ ਰੂਬਰੂ ਪੇਸ਼ ਕਰਨ। ਸ਼੍ਰੀ ਜਗਤਾਰ ਸਿੰਘ ਭੁੱਲਰ ਜੀ।
ਮੇਰੀ ਰਚਨਾ ਦਾ ਸਿਰਲੇਖ ਹੈ ਜੀ ਧੀਆਂ, ਵਾਤਾਵਰਨ, ਨਸ਼ੇ ਤੇ ਧਰਤੀ ਹੇਠਲੇ ਪਾਣੀ ਸੰਬੰਧੀ ਕੁਝ ਮੈਂ ਲਾਈਨਾਂ ਕਲਮਬੰਦ ਕੀਤੀਆਂ ਜੋ ਤੁਹਾਡੇ ਸਨਮੁਖ।
ਜੀ,
ਜੇ ਨਾ ਕੁੱਖ ਵਿੱਚ ਧੀ ਬਚਾਈ ਕਿੱਥੋਂ ਆਊ ਬਹੂ ਰਾਣੀ, ਇਸੇ ਤਰ੍ਹਾਂ ਕੱਢਦੇ ਰਹੇ ਜੇ ਧਰਤੀ ਹੇਠੋਂ ਪਾਣੀ। ਜੇ ਨਾ ਕੁੱਖ ਵਿੱਚ ਧੀ ਬਚਾਈ ਕਿੱਥੋਂ ਆਊ ਬਹੂ ਰਾਣੀ, ਇਸੇ ਤਰ੍ਹਾਂ ਕੱਢਦੇ ਰਹੇ ਜੇ ਧਰਤੀ ਹੇਠੋਂ ਪਾਣੀ। ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ। ਅੱਗੇ ਹੈ ਜੀ ਹਰੀ ਸਿੰਘ ਜੀ।
ਜੀ।
ਰੋਜ਼ ਦਿਹਾੜੇ ਕਤਲ ਹੁੰਦੀਆਂ ਗਰਭ ਦੇ ਵਿੱਚ ਧੀਆਂ, ਕਿਹੜੀ ਵੀਰ ਨੂੰ ਲਾਡ ਲਡਾਊ ਤੇ ਕੌਣ ਫਿਰ ਖੇਡੂ ਤੀਆਂ।
ਜੀ।
ਰੋਜ਼ ਦਿਹਾੜੇ ਕਤਲ ਹੁੰਦੀਆਂ ਗਰਭ ਦੇ ਵਿੱਚ ਧੀਆਂ, ਕਿਹੜੀ ਵੀਰ ਨੂੰ ਲਾਡ ਲਡਾਊ ਤੇ ਕੌਣ ਫਿਰ ਖੇਡੂ ਤੀਆਂ। ਕਿਹੜੀ ਭੱਤਾ ਲੈ ਕੇ ਜਾਊਗੀ ਖੇਤਾਂ ਵੱਲ ਸਵਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ।
ਹੋ ਜੂ ਖਤਮ ਕਹਾਣੀ ਇੱਕ ਦਿਨ ਦੁਨੀਆ ਦੀ। ਵਾਹ ਜੀ ਵਾਹ।
ਵਾਹ ਜੀ ਵਾਹ ਜੀ ਵਾਹ।
ਅੱਗੇ ਹੈ ਜੀ। ਜਿਉਂ-ਜਿਉਂ ਧਰਤੀ ਹੇਠੋਂ ਪਾਣੀ ਦੇ ਸੋਮੇ ਮੁੱਕਦੇ ਜਾਂਦੇ, ਤਿਉਂ ਤਿਉਂ ਮੇਰੇ ਰਹਿੰਦੇ ਬਾਕੀ ਸਾਹ ਵੀ ਸੁੱਕਦੇ ਜਾਂਦੇ।
ਜਿਉਂ-ਜਿਉਂ ਧਰਤੀ ਹੇਠੋਂ ਪਾਣੀ ਦੇ ਸੋਮੇ ਮੁੱਕਦੇ ਜਾਂਦੇ, ਤਿਉਂ-ਤਿਉਂ ਮੇਰੇ ਰਹਿੰਦੇ ਬਾਕੀ ਸਾਹ ਵੀ ਸੁੱਕਦੇ ਜਾਂਦੇ। ਪਾਣੀ ਦੇ ਨਾਲ ਹੀ ਜੀਵਨ ਸਾਡਾ ਕਿੱਦਾਂ ਬਚੂ ਪ੍ਰਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ।
ਹੋ ਜੂ ਖਤਮ ਕਹਾਣੀ ਇੱਕ ਦਿਨ ਦੁਨੀਆ ਦੀ।
ਅੱਗੇ ਹੈ ਜੀ, ਨਸ਼ਿਆਂ ਨੇ ਖਾ ਪੀ ਲਏ ਗੱਭਰੂ ਤੁਰਦੇ ਮਾਰ ਹੁਲਾਰੇ, ਜਿਨ੍ਹਾਂ ਉੱਤੇ ਮਾਣ ਦੇਸ਼ ਨੂੰ ਹੋ ਗਏ ਜਮਾਂ ਨਕਾਰੇ।
ਜੀ।
ਨਸ਼ਿਆਂ ਨੇ ਖਾ ਪੀ ਲਏ ਗੱਭਰੂ ਤੁਰਦੇ ਮਾਰ ਹੁਲਾਰੇ, ਜਿਨ੍ਹਾਂ ਉੱਤੇ ਮਾਣ ਦੇਸ਼ ਨੂੰ ਹੋ ਗਏ ਜਮਾਂ ਨਕਾਰੇ। ਲੈ ਗਿਆ ਰੋੜ੍ਹ ਜਵਾਨੀ ਤਾਈਂ ਛੇਵੇਂ ਦਰਿਆ ਦਾ ਪਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ
ਹੋ ਜੂ ਖਤਮ ਕਹਾਣੀ।
ਵਾਹ ਜੀ ਵਾਹ,
ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ।
ਵਾਹ।
ਅੱਗੇ ਹੈ ਜੀ ਆਖਰੀ, ਵਾਤਾਵਰਨ ਤਾਂ ਹੋ ਗਿਆ ਗੰਧਲਾ ਦਮ ਘੁੱਟੀਦਾ ਜਾਵੇ, ਜਿਉਂ-ਜਿਉਂ ਅਸੀਂ ਰੁੱਖਾਂ ਨੂੰ ਕੱਟਦੇ ਪਰਲੋ ਭੱਜੀ ਆਵੇ।
ਹਾਂਜੀ ਜੀ। ਹਾਂਜੀ।
ਵਾਤਾਵਰਨ ਤਾਂ ਹੋ ਗਿਆ ਗੰਧਲਾ ਦਮ ਘੁੱਟੀਦਾ ਜਾਵੇ, ਜਿਉਂ-ਜਿਉਂ ਅਸੀਂ ਰੁੱਖਾਂ ਨੂੰ ਕੱਟਦੇ ਪਰਲੋ ਭੱਜੀ ਆਵੇ। ਭੁੱਲਰ ਮਸਤੇ ਵਾਲੇ ਦੀ ਗੱਲ ਝੂਠ ਰਤਾ ਨਾ ਜਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ ਹੋ ਜੂ ਖਤਮ ਕਹਾਣੀ, ਇੱਕ ਦਿਨ ਦੁਨੀਆਂ ਦੀ।
ਹੋ ਜੂ ਖਤਮ ਕਹਾਣੀ।
ਧੰਨਵਾਦ।
ਵਾਹ ਜੀ ਵਾਹ।
ਵਾਹ ਜੀ ਵਾਹ, ਬਹੁਤ ਵਧੀਆ ਜੀ।
ਜਗਤਾਰ ਸਿੰਘ ਜੀ, ਬਹੁਤ ਹੀ ਗੰਭੀਰ ਵਿਸ਼ਿਆਂ 'ਤੇ ਤੁਸੀਂ ਇਹ ਮਤਲਬ ਕਵਿਤਾ ਲਿਖੀ ਹੈ, ਆਪਣਾ ਗੀਤ ਲਿਖਿਆ ਜੀ। ਰੁੱਖ, ਪਾਣੀ, ਧੀਆਂ ਤੇ ਇਹਨਾਂ ਬਿਨਾਂ ਸਾਡਾ ਲੱਗਦਾ ਇੱਕ ਦਿਨ ਖਤਮ ਕਹਾਣੀ ਪੱਕਾ ਹੋ ਜਾਏਗੀ ਜੇ ਇਹਨਾਂ ਨੂੰ ਨਾ ਸਾਂਭਿਆ ਤਾਂ।
ਹਾਂਜੀ,
ਤੇ ਇਸ ਉਪਰੰਤ ਮੈਂ ਮੈਡਮ ਮਨਜੀਤ ਕੌਰ ਮੀਸ਼ਾ ਜੀ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣੀ ਗਜ਼ਲ ਸਰੋਤਿਆਂ ਦੇ ਰੂਬਰੂ ਰੱਖਣ। ਮੈਡਮ ਮਨਜੀਤ ਕੌਰ ਮੀਸ਼ਾ ਜੀ।
ਹਾਂਜੀ। ਹਰ ਗੱਲ ਤੋਂ ਹੀ ਇਨਕਾਰ ਕਰਨ ਦੀ ਆਦਤ ਹੈ, ਹਰ ਗੱਲ ਤੋਂ ਹੀ ਇਨਕਾਰ ਕਰਨ ਦੀ ਆਦਤ ਹੈ, ਮਰਜ਼ੀ ਉਸ ਨੂੰ ਹਰ ਵਾਰ ਕਰਨ ਦੀ ਆਦਤ ਹੈ।
ਵਾਹ।
ਬਹੁਤ ਵਧੀਆ,
ਖਰਚ ਕਰਨ ਦੀ ਹਿੰਮਤ ਨਹੀਂ ਹੁੰਦੀ ਉਸ ਵਿੱਚ, ਖਰਚ ਕਰਨ ਦੀ ਹਿੰਮਤ ਨਹੀਂ ਹੁੰਦੀ ਉਸ ਵਿੱਚ, ਜਿਸ ਨੂੰ ਇੱਕ ਉਧਾਰ ਕਰਨ ਦੀ ਆਦਤ ਹੈ।
ਹਾਂਜੀ ਜੀ। ਵਾਹ ਜੀ ਵਾਹ।
ਖੂਬੀ ਕੋਈ ਉਸਨੂੰ ਦੂਜੇ ਦੇ ਵਿੱਚ ਦਿਸਦੀ ਨਹੀਂ, ਖੂਬੀ ਕੋਈ ਉਸਨੂੰ ਦੂਜੇ ਦੇ ਵਿੱਚ ਦਿਸਦੀ ਨਹੀਂ, ਉਸਨੂੰ ਸਭ ਤੇ ਫਟਕਾਰ ਕਰਨ ਦੀ ਆਦਤ ਹੈ।
ਜੀ। ਫਟਕਾਰ ਕਰਨ ਦੀ ਆਦਤ ਹੈ।
ਗੁਣ ਹੀ ਨਹੀਂ ਦੇਖੇ, ਗੁਣ ਹੀ ਨਹੀਂ ਦੇਖੇ ਮੈਂ ਉਸ ਦੇ ਵਿੱਚ ਕੇਵਲ, ਗੁਣ ਹੀ ਨਹੀਂ ਦੇਖੇ ਮੈਂ ਉਸ ਦੇ ਵਿੱਚ ਕੇਵਲ, ਕਮੀਆਂ ਨੂੰ ਵੀ ਸਵੀਕਾਰ ਕਰਨ ਦੀ ਆਦਤ ਹੈ।
ਜੀ। ਮੈਂ ਉਸ ਦੇ ਵਿੱਚ ਕੇਵਲ।
ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ।
ਬਹੁਤ ਸ਼ੁਕਰੀਆ ਜੀ।
ਹਾਂਜੀ।
ਤੁਰਦਿਆਂ ਹੌਲੇ ਹੌਲੇ ਵੀ ਛਣ ਛਣ ਹੁੰਦੀ, ਤੁਰਦਿਆਂ ਹੌਲੇ ਹੌਲੇ ਵੀ ਛਣ ਛਣ ਹੁੰਦੀ, ਝਾਂਜਰ ਨੂੰ ਛਣਕਾਰ ਕਰਨ ਦੀ ਆਦਤ ਹੈ।
ਵਾਹ। ਜੀ।
ਮੈਨੂੰ ਦਵਾ ਹੈ ਪਿਲਾਉਂਦਾ ਫਿਰ ਆਪਣੇ ਹੱਥੀਂ, ਮੈਨੂੰ ਦਵਾ ਹੈ ਪਿਲਾਉਂਦਾ ਫਿਰ ਆਪਣੇ ਹੱਥੀਂ, ਪਹਿਲਾਂ ਉਸ ਨੂੰ ਬਿਮਾਰ ਕਰਨ ਦੀ ਆਦਤ ਹੈ।
ਵਾਹ ਜੀ ਵਾਹ।
ਬਹੁਤ ਸ਼ੁਕਰੀਆ ਜੀ। ਹੋ ਜਾਵਣ ਬੱਚੇ ਵੱਡੇ ਹੀ ਭਾਵੇਂ ਇੱਕ ਦਿਨ, ਹੋ ਜਾਵਣ ਬੱਚੇ ਵੱਡੇ ਹੀ ਭਾਵੇਂ ਇੱਕ ਦਿਨ, ਮਾਂ ਨੂੰ ਫਿਰ ਵੀ ਦੁਲਾਰ ਕਰਨ ਦੀ ਆਦਤ ਹੈ।
ਜੀ।
ਰੱਬ ਵੀ ਕਰਦਾ ਉਸ ਬੰਦੇ ਤੇ ਮਿਹਰ ਸਦਾ, ਰੱਬ ਵੀ ਕਰਦਾ ਉਸ ਬੰਦੇ ਤੇ ਮਿਹਰ ਸਦਾ, ਮਾਂ ਬਾਪ ਦਾ ਜੇ ਸਤਿਕਾਰ ਕਰਨ ਦੀ ਆਦਤ ਹੈ।
ਵਾਹ ਜੀ ਵਾਹ।
ਅੱਧਾ ਕੰਮ ਛੱਡ ਕੇ ਉੱਠ ਪੈਂਦਾ ਹੈ ਵਿੱਚੋਂ ਦੀ,
ਜੀ।
ਅੱਧਾ ਕੰਮ ਛੱਡ ਕੇ ਉੱਠ ਪੈਂਦਾ ਹੈ ਵਿੱਚੋਂ ਦੀ, ਬਣਦਾ ਕੰਮ ਵੀ ਬੇਕਾਰ ਕਰਨ ਦੀ ਆਦਤ ਹੈ।
ਵਾਹ ਜੀ ਵਾਹ।
ਫੁੱਲਾਂ ਬਦਲੇ ਫੁੱਲ ਦਿੰਦਾ ਨਹੀਂ ਉਹ ਮੈਨੂੰ, ਫੁੱਲਾਂ ਬਦਲੇ ਫੁੱਲ ਦਿੰਦਾ ਨਹੀਂ ਉਹ ਮੈਨੂੰ, ਅੱਗੇ ਉਸ ਨੂੰ ਤਲਵਾਰ ਕਰਨ ਦੀ ਆਦਤ ਹੈ।
ਵਾਹ ਜੀ ਵਾਹ ਜੀ।
ਹਰ ਗੱਲ ਤੋਂ ਹੀ ਇਨਕਾਰ ਕਰਨ ਦੀ ਆਦਤ ਹੈ, ਮਰਜ਼ੀ ਉਸ ਨੂੰ ਹਰ ਵਾਰ ਕਰਨ ਦੀ ਆਦਤ ਹੈ।
ਵਾਹ ਜੀ ਵਾਹ। ਮਿਸ਼ਾ ਜੀ, ਬਹੁਤ ਵਧੀਆ ਤੁਹਾਡੀ ਗਜ਼ਲ ਸੀਗੀ ਜੀ। ਵਾਕਈ ਆਦਤ ਕਿਸੇ ਬੰਦੇ ਦੀ ਸੌਖੀ ਛੁੱਟਦੀ ਨਹੀਂ, ਜਿਹਨੂੰ ਜਿੱਦਾਂ ਦੀ ਆਦਤ ਪੈ ਜੇ ਉਹ ਬੜਾ ਔਖਾ। ਤੁਸੀਂ ਆਦਤ ਬਾਰੇ ਬੜਾ ਵਿਸਤਾਰ ਨਾਲ ਲਿਖਿਆ, ਬਹੁਤ ਵਧੀਆ ਸੀਗਾ ਜੀ ਤੁਹਾਡਾ ਇਹ।
ਹੁਣ ਮੈਂ ਮੋਹਾਲੀ ਦੇ ਬਹੁਤ ਵਧੀਆ ਸ਼ਾਇਰ ਹਰੀ ਸਿੰਘ ਮੌਜਪੁਰੀ ਜੀ ਨੂੰ ਬੇਨਤੀ ਕਰਾਂਗੀ ਕਿ ਉਹ ਆਪਣੀ ਰਚਨਾ ਪੇਸ਼ ਕਰਨ। ਉਹ ਪੰਜਾਬ ਪੁਲਿਸ ਵਿੱਚ ਸਰਵਿਸ ਕਰਦੇ ਹਨ ਅਤੇ ਉਹਨਾਂ ਦੇ ਗੀਤ ਸੰਗ੍ਰਹਿ ਟੁੱਟੀ ਵੰਗ ਤੇ ਦੀਵਿਆਂ ਤੋਂ ਪੁੱਛਣ, ਤੇ ਉਹ ਪੁਆਧੀ ਪੰਜਾਬੀ ਸੱਥ ਮੋਹਾਲੀ ਦੇ ਮੈਂਬਰ ਹਨ।
ਸ਼ੁਕਰੀਆ ਮਿਸ਼ਾ ਜੀ, ਸ਼ੁਕਰੀਆ। ਮੇਰੇ ਗੀਤ ਦਾ ਸਿਰਲੇਖ ਹੈ ਜੀ ਪੰਜਾਬਣ, ਪੰਜਾਬਣ ਮੁਟਿਆਰ। ਮੈਂ ਕੁਦਰਤ ਦੀ ਕਾਇਨਾਤ ਹਾਂ, ਮੈਂ ਕੁਦਰਤ ਦੀ ਕਾਇਨਾਤ ਹਾਂ, ਇੱਕ ਚੰਨ ਚਾਨਣੀ ਰਾਤ ਹਾਂ। ਝਰਨੇ ਪਾਕ ਮੁਹੱਬਤ ਦੇ ਮੇਰੀ ਹਿੱਕੜੀ ਦੇ ਵਿੱਚ ਵਹਿੰਦੇ ਨੇ। ਮੈਂ ਰਾਣੀ ਪੰਜ ਦਰਿਆਵਾਂ ਦੀ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ। ਮੈਂ ਰਾਣੀ ਪੰਜ ਦਰਿਆਵਾਂ ਦੀ, ਮੈਨੂੰ ਲੋਕ ਪੰਜਾਬਣ ਕਹਿੰਦੇ।
ਵਾਹ ਜੀ ਵਾਹ, ਬਹੁਤ ਵਧੀਆ ਜੀ।
ਭਗਤ ਸਿੰਘ ਜੇ ਅਣਖੀ ਸੂਰੇ ਮੇਰੀ ਕੁੱਖ ਤੋਂ ਜੰਮੇ ਨੇ। ਭਗਤ ਸਿੰਘ ਜੇ ਅਣਖੀ ਸੂਰੇ ਮੇਰੀ ਕੁੱਖ ਤੋਂ ਜੰਮੇ ਨੇ। ਦੇਸ ਲਈ ਫਾਂਸੀ ਦੇ ਰੱਸੇ ਜਿਨ੍ਹਾਂ ਨੇ ਹੱਸ ਕੇ ਚੁੰਮੇ ਨੇ। ਚੜ੍ਹੇ ਕੌਮ ਦੇ ਕਰਜ਼ੇ ਲੋਕੋ ਸਿਰ ਦੇ ਕੇ ਹੀ ਲਹਿੰਦੇ ਨੇ। ਮੈਂ ਰਾਣੀ ਪੰਜ ਦਰਿਆਵਾਂ ਦੀ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ।
ਬਹੁਤ ਵਧੀਆ ਜੀ।
ਜੇ ਕੋਈ ਵੈਰੀ ਆਣ ਵੰਗਾਰੇ, ਜੇ ਕੋਈ ਵੈਰੀ ਆਣ ਵੰਗਾਰੇ, ਮੈਂ ਚੰਡੀ ਬਣ ਵਰਦੀ ਹਾਂ। ਚੂੜਾ ਲਾਹ ਕੇ ਫੜਾਂ ਕਟਾਰਾਂ, ਮਰਨੋਂ ਮੂਲ ਨਾ ਡਰਦੀ ਹਾਂ।
ਵਾਹ ਜੀ,
ਹੈ ਇਤਿਹਾਸ ਗਵਾਹ ਇਸ ਗੱਲ ਦਾ, ਲੋਕੀ ਬਾਤਾਂ ਪਾਉਂਦੇ ਨੇ। ਮੈਂ ਰਾਣੀ ਪੰਜ ਦਰਿਆਵਾਂ ਦੀ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ।
ਵਾਹ
ਬਹੁਤ ਵਧੀਆ ਜੀ।
ਪੁੰਨੂ ਪੁੰਨੂ ਕੂਕਦੀ ਵੇ ਮੈਂ ਵਿੱਚ ਥਲਾਂ ਸੜ ਸਕਦੀ ਹਾਂ। ਪੁੰਨੂ ਪੁੰਨੂ ਕੂਕਦੀ ਵੇ ਮੈਂ ਵਿੱਚ ਥਲਾਂ ਸੜ ਸਕਦੀ ਹਾਂ। ਮਹੀਂਵਾਲ ਨੂੰ ਮਿਲਣ ਲਈ ਮੈਂ ਕੱਚੇ ਤੇ ਤਰ ਸਕਦੀ ਹਾਂ। ਹਾਸਲ ਹੋ ਜਾਏ ਰੂਹ ਦਾ ਹਾਣੀ, ਹਾਸਲ ਹੋ ਜੇ ਰੂਹ ਦਾ ਹਾਣੀ, ਦੁੱਖ ਤਾਂ ਝੱਲਣੇ ਪੈਂਦੇ ਨੇ। ਮੈਂ ਰਾਣੀ ਪੰਜ ਦਰਿਆਵਾਂ ਦੀ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ।
ਵਾਹ ਜੀ ਵਾਹ,
ਬਹੁਤ ਵਧੀਆ ਜੀ।
ਜੱਗ ਜਾਣਦਾ ਮੇਰੇ ਜਾਏ ਜਦ ਹੱਦਾਂ ਤੇ ਲੜਦੇ ਨੇ, ਜੱਗ ਜਾਣਦਾ ਮੇਰੇ ਜਾਏ ਜਦ ਹੱਦਾਂ ਤੇ ਲੜਦੇ ਨੇ। ਜੰਗ ਦੇ ਵਿੱਚ ਫਿਰ ਸਿਰ ਵੈਰੀ ਦੇ ਪੱਤਿਆਂ ਵਾਂਗੂ ਝੜਦੇ ਨੇ। ਮੌਜਪੁਰੀ ਨਾ ਪਿੱਠ ਵਿਖਾਉਂਦੇ, ਮੌਜਪੁਰੀ ਨਾ ਪਿੱਠ ਵਿਖਾਉਂਦੇ, ਹੱਸ ਤਸੀਹੇ ਸਹਿੰਦੇ ਨੇ। ਮੈਂ ਰਾਣੀ ਪੰਜ ਦਰਿਆਵਾਂ ਦੀ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ, ਮੈਨੂੰ ਲੋਕ ਪੰਜਾਬਣ ਕਹਿੰਦੇ ਨੇ।
ਵਾਹ ਜੀ ਵਾਹ, ਵਾਹ
ਵਾਹ ਜੀ ਵਾਹ, ਬਹੁਤ ਵਧੀਆ
ਸ਼ੁਕਰੀਆ ਜੀ।
ਵਾਹ, ਬਹੁਤ ਵਧੀਆ ਜੀ।
ਜੀ, ਬਹੁਤ ਵਧੀਆ ਰਚਨਾ ਪੇਸ਼ ਕੀਤੀ ਜੀ।
ਹਾਂਜੀ, ਤੇ ਇਸ ਉਪਰੰਤ ਮੈਂ ਸਰਦਾਰ ਜਗਤਾਰ ਸਿੰਘ ਭੁੱਲਰ ਜੀ ਨੂੰ ਦੁਬਾਰਾ ਫੇਰ ਗੁਜ਼ਾਰਿਸ਼ ਕਰਾਂਗਾ ਕਿ ਉਹ ਇੱਕ ਰਚਨਾ ਆਪਣੀ ਹੋਰ ਸਰੋਤਿਆਂ ਦੇ ਸਨਮੁਖ ਰੱਖਣ। ਸ਼੍ਰੀ ਜਗਤਾਰ ਸਿੰਘ ਭੁੱਲਰ ਜੀ।
ਮੇਰੀ ਰਚਨਾ ਹੈ ਜੀ ਮੌਜਪੁਰੀ ਸਾਹਿਬ ਜੀ, ਜੱਗ ਮੇਲਾ ਕੁਝ ਦਿਨ ਦਾ।
ਸ਼ੁਕਰੀਆ ਜੀ।
ਜੱਗ ਮੇਲਾ ਕੁਝ ਦਿਨ ਦਾ।
ਹਾਂਜੀ,
ਉੱਠ ਜਾਗ ਮੁਸਾਫਰ ਤੂੰ, ਤੇਰਾ ਹੁਣ ਨੀ ਸੌਣ ਦਾ ਵੇਲਾ। ਕਈ ਕਾਫਲੇ ਤੁਰ ਗਏ ਨੇ ਇਥੋਂ ਭਰਿਆ ਛੱਡ ਕੇ ਮੇਲਾ। ਕਈ ਉਤਰੇ ਗੱਡੀਆਂ ਚੋਂ, ਕਈਆਂ ਜਾ ਰੇਲਾਂ ਵਿੱਚ ਬਹਿਣਾ। ਜੱਗ ਮੇਲਾ ਕੁਝ ਦਿਨ ਦਾ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਜੱਗ ਮੇਲਾ ਕੁਝ ਦਿਨ ਦਾ, ਇੱਥੇ ਬੈਠ ਕਿਸੇ ਨਹੀਂ ਰਹਿਣਾ।
ਵਾਹ ਜੀ ਵਾਹ।
ਅੱਗੇ ਹੈ ਜੀ ਮੀਸ਼ਾ ਜੀ। ਕਿਵੇਂ ਸਮਰਾਟ ਸਿਕੰਦਰ ਨੇ ਬੰਨੇ ਜੱਗ ਜਿੱਤਣ ਦੇ ਦਾਅਵੇ, ਨਾਦਰ ਗੌਰੀ ਗਜਨਵੀ ਨੇ ਬੋਲੇ ਕਈ ਦਿੱਲੀ ਤੇ ਧਾਵੇ। ਲੁੱਟਿਆ ਮਾਲ ਅਬਦਾਲੀ ਦਾ, ਲੁੱਟਿਆ ਮਾਲ ਅਬਦਾਲੀ ਦਾ, ਇੱਥੇ ਹੀ ਰਹਿ ਗਿਆ ਗੱਟਾ ਗਹਿਣਾ। ਜੱਗ ਮੇਲਾ ਕੁਝ ਦਿਨ ਦਾ,
ਜੀ।
ਦਾ ਇੱਥੇ ਬੈਠ
ਇੱਥੇ ਬੈਠ
ਬਹੁਤ
ਕਿਸੇ ਨਹੀਂ ਰਹਿਣਾ।
ਕਿਸੇ ਨਹੀਂ ਰਹਿਣਾ।
ਬਹੁਤ ਵਧੀਆ ਜੀ।
ਵਾਹ ਜੀ ਵਾਹ।
ਅੱਗੇ ਹੈ ਜੀ ਮੌਜਪੁਰੀ ਸਾਹਿਬ ਜੀ।
ਹਾਂਜੀ,
ਤੁਰ ਗਿਆ ਕਾਰੂ ਬਾਦਸ਼ਾਹ ਵੀ, ਚਾਰੇ ਕੰਨੀਆਂ ਝਾੜ ਕੇ ਖਾਲੀ। ਪੱਲੇ ਕੁਝ ਵੀ ਬੰਨਿਆ ਨਾ, ਛੱਡੇ ਜੋੜ ਖਜ਼ਾਨੇ 40। ਕੰਮ ਕਰ ਲੈ ਨੇਕੀ ਦਾ, ਕੰਮ ਕਰ ਲੈ ਨੇਕੀ ਦਾ, ਅੱਗੇ ਮੁੱਲ ਅਮਲਾਂ ਦਾ ਪੈਣਾ।
ਪੈਣਾ।
ਜੱਗ ਮੇਲਾ ਕੁਝ ਦਿਨ ਦਾ, ਇੱਥੇ ਬੈਠ ਕਿਸੇ ਨਹੀਂ ਰਹਿਣਾ।
ਹਾਂਜੀ ਜੀ,
ਅੱਗੇ ਹੈ ਜੀ ਮਿੱਚਾ ਜੀ।
ਬਹੁਤ ਵਧੀਆ, ਬਹੁਤ ਵਧੀਆ ਜੀ,
ਹਾਂਜੀ।
ਸ਼ਦਾਦ ਨਮਰੂਦ ਫਰੌਨ ਅਤੇ ਕਈ ਹਰਨਾਕਸ਼ ਵਰਗੇ ਆਏ, ਉਹ ਵੀ ਤੁਰ ਗਏ ਦੁਨੀਆ ਤੋਂ ਜਿਨ੍ਹਾਂ ਰੱਬ ਨੂੰ ਤੀਰ ਚਲਾਏ। ਜੋ ਘੜਿਆ ਸੋ ਭੱਜਣਾ ਏ, ਜੋ ਘੜਿਆ ਸੋ ਭੱਜਣਾ ਏ, ਆਖਰ ਜੋ ਬਣਿਆ ਸੋ ਢਹਿਣਾ।
ਭੱਜਣਾ ਨਾ ਜਗ ਮੇਲਾ ਕੁਝ ਦਿਨ ਦਾ, ਇੱਥੇ ਬੈਠ ਸਦਾ ਨਹੀਂ ਰਹਿਣਾ।
ਜੱਗ ਮੇਲਾ ਕੁਝ ਦਿਨ ਦਾ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਅੱਗੇ ਹੈ ਜੀ ਮੌਜਪੁਰੀ ਸਾਹਿਬ ਜੀ,
ਬਹੁਤ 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 ਵਧੀਆ ਜੀ,
ਜੀ ਜੀ ਹਾਂਜੀ।
ਆਖਰੀ ਹੈ।
ਵਾਹ ਜੀ ਵਾਹ।
ਮੇਰੀ ਮੇਰੀ ਕਰਦਾ ਏ, ਮੇਰੀ ਮੇਰੀ ਕਰਦਾ ਏ, ਫਿਰ ਜਾਊ ਸਭ ਆਸਾਂ ਤੇ ਪਾਣੀ। ਭੁੱਲਰ ਮਸਤੇ ਵਾਲੇ ਦਾ ਤੁਰ ਜਾਊ ਛੱਡ ਕੇ ਨਾਲ ਦੇ ਹਾਣੀ। ਭੁੱਲਰ ਮਸਤੇ ਵਾਲੇ ਦਾ ਤੁਰ ਜਾਊ ਛੱਡ ਕੇ ਨਾਲ ਦੇ ਹਾਣੀ। ਜਿਸ ਰਾਹੋਂ ਕੋਈ ਮੁੜਦਾ ਨਾ, ਜਿਸ ਰਾਹੋਂ ਕੋਈ ਮੁੜਦਾ ਨਾ, ਆਖਰ ਉਸ ਰਾਹ ਜਾ ਪੈਣਾ। ਜੱਗ ਮੇਲਾ ਕੁਝ ਦਿਨ ਦਾ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਧੰਨਵਾਦ।
ਹਾਂਜੀ, ਬਹੁਤ ਵਧੀਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਭੁੱਲਰ ਸਾਹਿਬ, ਬਹੁਤ ਵਧੀਆ ਤੁਸੀਂ ਇਹ ਵਿਛੜ ਜਾਣ ਵਾਲੇ ਮੇਲੇ ਬਾਰੇ ਗੱਲ ਕੀਤੀ ਹੈ, ਦੁਨੀਆ ਦੇ ਮੇਲੇ ਬਾਰੇ ਗੱਲ ਕੀਤੀ ਹੈ।
ਹਾਂਜੀ, ਇਹ 2006 ਦਾ ਲਿਖਿਆ ਜੀ, 20/8/2006 ਦਾ।
ਬਹੁਤ ਵਧੀਆ ਲੱਗਿਆ ਜੀ।
ਹਾਂਜੀ।
ਤੇ ਇਸ ਉਪਰੰਤ ਮੈਂ ਮੈਡਮ ਮੀਸ਼ਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਕੋਈ ਆਪਣੀ ਅਗਲੀ ਰਚਨਾ ਸਰੋਤਿਆਂ ਦੇ ਰੂਬਰੂ ਕਰਨ। ਮੈਡਮ ਮੀਸ਼ਾ ਜੀ।
ਗਜ਼ਲ ਹੈ ਜੀ।
ਜੀ।
ਕਰਦੇ ਹੋ ਹੇਰਾ ਫੇਰੀ, ਗੱਲ ਇਹ ਚੰਗੀ ਨਹੀਂ।
ਵਾਹ
ਕਰਦੇ ਹੋ ਹੇਰਾ ਫੇਰੀ, ਗੱਲ ਇਹ ਚੰਗੀ ਨਹੀਂ। ਲਾਈ ਸਮਝਣ ਵਿੱਚ ਦੇਰੀ, ਗੱਲ ਇਹ ਚੰਗੀ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ,
ਵਾਹ ਜੀ ਵਾਹ, ਵਾਹ ਜੀ ਵਾਹ।
ਮਾੜੇ ਨੂੰ ਦਿਖਲਾਵੇਂ ਤੂੰ ਆਪਣਾ ਰੋਬ ਬੜਾ, ਮਾੜੇ ਨੂੰ ਦਿਖਲਾਵੇਂ ਤੂੰ ਆਪਣਾ ਰੋਬ ਬੜਾ, ਜਾ ਦੇਖੀ ਤੇਰੀ ਦਲੇਰੀ, ਗੱਲ ਇਹ ਚੰਗੀ ਨਹੀਂ।
ਵਾਹ। ਜੀ
ਠੀਕ ਹੈ।
ਘਰ ਮੇਰੇ ਕਾਹਤੋਂ ਆਇਆ ਨਾ ਤੂੰ ਸੱਜਣਾ ਵੇ, ਘਰ ਮੇਰੇ ਕਾਹਤੋਂ ਆਇਆ ਨਾ ਤੂੰ ਸੱਜਣਾ ਵੇ, ਕਾਂ ਬੈਠਾ ਅੱਜ ਬਨੇਰੀ, ਗੱਲ ਇਹ ਚੰਗੀ ਨਹੀਂ।
ਜੀ।
ਰੱਜਿਆ ਰੱਜਿਆ ਨਾ ਹੁਣ ਤੱਕ ਵੀ ਉਹ ਭੁੱਖਾ ਰਹਿੰਦਾ ਏ, ਰੱਜਿਆ ਨਾ ਹੁਣ ਤੱਕ ਵੀ ਉਹ ਭੁੱਖਾ ਰਹਿੰਦਾ ਏ, ਖਾ ਕੇ ਹਿੱਸੇ ਦੀ ਮੇਰੀ, ਗੱਲ ਇਹ ਚੰਗੀ ਨਹੀਂ।
ਵਾਹ ਜੀ ਵਾਹ।
ਬਹੁਤ ਸ਼ੁਕਰੀਆ ਜੀ। ਬਸ ਹਾਲ ਹੀ ਪੁੱਛਿਆ ਨਾ ਮੇਰਾ ਉਸਨੇ ਆ ਕੇ, ਬਸ ਹਾਲ ਹੀ ਪੁੱਛਿਆ ਨਾ ਮੇਰਾ ਉਸਨੇ ਆ ਕੇ, ਸਭ ਦੀ ਲਈ ਸਾਰ ਬਥੇਰੀ, ਗੱਲ ਇਹ ਚੰਗੀ ਨਹੀਂ।
ਚੰਗੀ ਨਹੀਂ ਹੈ।
ਮਜ਼ਲੂਮਾਂ ਉੱਤੇ ਲੱਗਦੇ ਰਹਿੰਦੇ ਦੋਸ਼ ਕਈ,
ਵਾਹ ਜੀ।
ਮਜ਼ਲੂਮਾਂ ਉੱਤੇ ਲੱਗਦੇ ਰਹਿੰਦੇ ਦੋਸ਼ ਕਈ, ਸੱਚੇ ਨੂੰ ਸੱਟ ਡੂੰਘੇਰੀ ਗੱਲ ਏ ਚੰਗੀ ਨਹੀਂ।
ਲੱਗਦੇ ਰਹਿੰਦੇ ਦੋਸ਼ ਬੜੇ, ਚੰਗੀ ਨਹੀਂ।
ਆਪ ਵੀ ਮੰਨ ਕੇ ਦੇਖ ਜ਼ਰਾ ਗੱਲ ਹੋਰਾਂ ਦੀ ਤੂੰ, ਆਪ ਵੀ ਮੰਨ ਕੇ ਦੇਖ ਜ਼ਰਾ ਗੱਲ ਹੋਰਾਂ ਦੀ ਤੂੰ, ਮੰਨਣ ਸਭ ਗੱਲ ਹੀ ਤੇਰੀ ਗੱਲ ਏ ਚੰਗੀ ਨਹੀਂ। ਹੈ ਛੱਡਿਆ ਉਸਨੇ ਸਾਥ ਮੇਰਾ ਔਖੇ ਵੇਲੇ, ਹੈ ਛੱਡਿਆ ਉਸਨੇ ਸਾਥ ਮੇਰਾ ਔਖੇ ਵੇਲੇ, ਚੱਲੀ ਜਦ ਗਮ ਦੀ ਨੇਰੀ ਗੱਲ ਏ ਚੰਗੀ ਨਹੀਂ।
ਸਾਥ ਮੇਰਾ ਔਖੇ ਵੇਲੇ।
ਕਰਦੇ ਹੋ ਹੇਰਾ ਫੇਰੀ ਗੱਲ ਏ ਚੰਗੀ ਨਹੀਂ, ਲਾਈ ਸਮਝਣ ਵਿੱਚ ਦੇਰੀ ਗੱਲ ਏ ਚੰਗੀ ਨਹੀਂ।
ਵਾਹ ਜੀ ਵਾਹ ਮੀਸ਼ਾ ਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ।
ਬਹੁਤ ਸ਼ੁਕਰੀਆ ਜੀ।
ਗੱਲ ਇਹ ਚੰਗੀ ਨਹੀਂ, ਪਰ ਤੁਸੀਂ ਜਿਹੜੀ ਗੱਲ ਕੀਤੀ ਉਹ ਬਹੁਤ ਵਧੀਆ ਸੀ ਜੀ। ਤੇ ਹਾਂਜੀ, ਤੇ ਮੈਂ ਆਪਣਾ ਅਗਲਾ ਗੀਤ ਆਪ ਜੀ ਦੇ ਸਨਮੁਖ ਕਰ ਰਿਹਾ ਜੀ।
ਬਹੁਤ ਸ਼ੁਕਰੀਆ ਜੀ।
ਮਹਿੰਗੀ ਗੱਡੀ ਮੁਸੀਬਤ ਵੱਡੀ, ਮਹਿੰਗੀ ਗੱਡੀ ਮੁਸੀਬਤ ਵੱਡੀ, ਜਾਂਦੀ ਮਿੱਤਰੋ ਧੂਆਂ ਕੱਢੀ। ਕਿਹੜੀ ਗੱਲ ਦਾ ਮਾਣ, ਚੜ੍ਹ ਜਾ ਸਾਈਕਲ ਤੇ, ਤੇਰੀ ਸੌਖੀ ਹੋ ਜਾਊ ਜਾਨ, ਚੜ੍ਹ ਜਾ ਸਾਈਕਲ ਤੇ।
ਬਹੁਤ ਵਧੀਆ ਜੀ।
ਸਾਈਕਲ ਦੀ ਸ਼ਾਨਦਾਰ ਸਵਾਰੀ, ਸਾਈਕਲ ਦੀ ਸ਼ਾਨਦਾਰ ਸਵਾਰੀ, ਘੁੰਮਦੇ ਚੱਕੇ ਨਾਲ ਗਰਾਰੀ। ਰੀਸ ਭਲਾ ਕੀ ਕਰੂ ਫਰਾਰੀ, ਰੀਸ ਭਲਾ ਕੀ ਕਰੂ ਫਰਾਰੀ, ਉਹ ਤਾਂ ਜੇਬ ਤੇ ਪੈਂਦੀ ਭਾਰੀ। ਕਰਦੀ ਏ ਨੁਕਸਾਨ, ਚੜ੍ਹ ਜਾ ਸਾਈਕਲ ਤੇ, ਤੇਰੀ ਸੌਖੀ ਹੋ ਜਾਊ ਜਾਨ, ਚੜ੍ਹ ਜਾ ਸਾਈਕਲ ਤੇ। ਜੋ ਬੰਦਾ ਸਾਈਕਲ ਤੇ ਚੜ੍ਹਦਾ, ਜੋ ਬੰਦਾ ਸਾਈਕਲ ਤੇ ਚੜ੍ਹਦਾ, ਸ਼ੂਗਰ ਬੀਪੀ ਕੋਲ ਨਾ ਖੜਦਾ। ਜੋ ਬੰਦਾ ਸਾਈਕਲ ਤੇ ਚੜ੍ਹਦਾ, ਸ਼ੂਗਰ ਬੀਪੀ ਕੋਲ ਨਾ ਖੜਦਾ, ਮੁੜ ਕੇ ਥਾਣੀ ਰੋਗ ਨੁੱਚੜਦੇ, ਸੱਚੀਆਂ ਗੱਲਾਂ ਕਾਹਦਾ ਪੜਦਾ। ਲਾ ਦੇ ਪੂਰਾ ਤਾਣ, ਚੜ੍ਹ ਜਾ ਸਾਈਕਲ ਤੇ, ਤੇਰੀ ਸੌਖੀ ਹੋ ਜਾਊ ਜਾਨ, ਚੜ੍ਹ ਜਾ ਸਾਈਕਲ ਤੇ।
ਬਹੁਤ ਵਧੀਆ ਜੀ।
ਪੌਣ ਪਾਣੀ ਨਾ ਮੈਲਾ ਹੁੰਦਾ, ਭੁੱਲਰ ਜੀ।
ਹਾਂਜੀ ਹਾਂਜੀ।
ਪੌਣ ਪਾਣੀ ਨਾ ਮੈਲਾ ਹੁੰਦਾ, ਸੜਕਾਂ ਤੇ ਨਾ ਰੌਲਾ ਪੈਂਦਾ। ਮਸਤ ਚਾਲ ਵਿੱਚ ਚੱਲਦੇ ਜਾਓ, ਵੇਖ ਮੋਟਾਪਾ ਹੌਲਾ ਹੁੰਦਾ। ਘਟਦੀ ਨਹੀਂਓ ਸ਼ਾਨ, ਚੜ੍ਹ ਜਾ ਸਾਈਕਲ ਤੇ, ਤੇਰੀ ਸੌਖੀ ਹੋ ਜਾਊ ਜਾਨ, ਚੜ੍ਹ ਜਾ ਸਾਈਕਲ ਤੇ।
ਵਾਹ ਜੀ ਵਾਹ।
ਬਹੁਤ ਵਧੀਆ ਜੀ।
ਨਾ ਤੇਲ ਨਾ ਖਰਚਾ ਜੀ।
ਹਾਂਜੀ ਮਿਸ਼ਾ ਜੀ, ਹਾਂਜੀ। ਮੌਜਪੁਰੀ ਛੱਡ ਸ਼ਰਮ ਤੇ ਸੰਘਾਂ, ਮੌਜਪੁਰੀ ਛੱਡ ਸ਼ਰਮ ਤੇ ਸੰਘਾਂ, ਇੱਕ ਵਾਰੀ ਬਸ ਲੈ ਲੈ ਪੰਗਾ।
ਹੂੰ।
ਥੋੜੇ ਦਿਨ ਦੀ ਟੋਕਾ ਟਾਕੀ, ਆਪੇ ਲੋਕਾਂ ਕਹਿਣਾ ਚੰਗਾ। ਬੰਦਾ ਬੜਾ ਮਹਾਨ, ਚੜ੍ਹ ਜਾ ਸਾਈਕਲ ਤੇ, ਤੇਰੀ ਸੌਖੀ ਹੋ ਜਾਊ ਜਾਨ, ਚੜ੍ਹ ਜਾ ਸਾਈਕਲ ਤੇ। ਸ਼ੁਕਰੀਆ ਜੀ।
ਬਹੁਤ ਵਧੀਆ ਜੀ।
ਤੇ ਇਸ ਉਪਰੰਤ ਭੁੱਲਰ ਜੀ ਨੂੰ ਮੈਂ ਦੁਬਾਰੇ ਬੇਨਤੀ ਕਰਾਂਗਾ ਕਿ ਕੋਈ ਆਪਣੀ ਹੋਰ ਰਚਨਾ ਸਮੂਹ ਸਰੋਤਿਆਂ ਦੇ ਸਨਮੁਖ ਰੱਖਣ ਜੀ।
ਹਾਂਜੀ, ਠੀਕ ਹੈ ਜੀ। ਲਓ ਜੀ, ਮੇਰੀ ਰਚਨਾ ਦਾ ਸਿਰਲੇਖ ਹੈ ਜੀ ਲੰਘੀ ਹੋਈ ਜਵਾਨੀ ਤੇ। ਜਵਾਨੀ ਲੰਘੀ ਤੇ ਬਾਅਦ ਚ ਚੇਤੇ ਆਉਂਦੀ ਜਦੋਂ ਬੰਦਾ ਪੁਰਾਣਾ ਹੋ ਜਾਂਦਾ।
ਵਾਹ ਜੀ, ਵਾਹ ਜੀ ਵਾਹ,
ਸਿਰ ਤੇ ਸ਼ਮਲਾ ਜੁੱਤੀ ਨੋਕਦਾਰ, ਸਿਰ ਤੇ ਸ਼ਮਲਾ ਜੁੱਤੀ ਨੋਕਦਾਰ, ਤੂੰ ਨਾ ਚਾਦਰਾ ਜਾਨੀ ਦਾ। ਮੁੜ ਮੁੜ ਚੇਤਾ ਆਵੇ ਮੈਨੂੰ, ਮੁੜ ਮੁੜ ਚੇਤਾ ਆਵੇ ਲੰਘੀ ਜਵਾਨੀ ਦਾ, ਮੈਨੂੰ ਮੁੜ ਮੁੜ ਚੇਤਾ ਆਵੇ। ਅੱਗੇ ਹੈ ਜੀ ਮੌਜਪੁਰੀ ਸਾਹਿਬ।
ਜੀ।
ਆਈ ਜਵਾਨੀ ਰਹਿ ਨਾ ਗੁੱਝੀ ਬਿਨਾਂ ਖੰਘ ਤੋਂ ਖੰਘੇ, ਮੋਢਿਆਂ ਉੱਤੋਂ ਫਿਰੇ ਥੁੱਕਦੀ ਬਿਨਾਂ ਡੰਗ ਤੋਂ ਡੰਗੇ। ਗਈ ਜਵਾਨੀ ਆਇਆ ਬੁਢੇਪਾ ਖੂੰਡਾ ਹੱਥ ਨਿਸ਼ਾਨੀ ਦਾ, ਮੁੜ ਮੁੜ ਚੇਤਾ ਆਵੇ ਮੈਨੂੰ, ਮੁੜ ਮੁੜ ਚੇਤਾ ਆਵੇ ਲੰਘੀ ਜਵਾਨੀ ਦਾ, ਮੈਨੂੰ ਮੁੜ ਮੁੜ ਚੇਤਾ ਆਵੇ।
ਵਾਹ ਜੀ ਵਾਹ, ਵਾਹ ਜੀ ਵਾਹ, ਭੁੱਲਰ ਸਾਹਿਬ ਬਹੁਤ ਵਧੀਆ ਜੀ।
ਹਾਂਜੀ, ਬਹੁਤ
ਕਹਿੰਦੇ ਹੁੰਦੇ ਨਾ ਤਿੰਨ ਰੰਗ ਨਹੀਂ ਲੱਭਣੇ, ਹੁਸਨ ਜਵਾਨੀ ਤੇ ਮਾਪੇ।
ਹਾਂਜੀ, ਬਹੁਤ ਵਧੀਆ ਜੀ।
ਚਲੋ ਹਾਂਜੀ, ਇਸ ਤੋਂ ਬਾਅਦ ਮੈਂ ਮੀਸ਼ਾ ਜੀ ਨੂੰ ਦੁਬਾਰਾ ਫਿਰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣੀ ਇੱਕ ਹੋਰ ਗਜ਼ਲ ਸਰੋਤਿਆਂ ਦੇ ਰੂਬਰੂ ਕਰਨ।
ਹਾਂਜੀ, ਇਹ ਗਜ਼ਲ ਔਰਤ ਸੰਬੰਧੀ ਹੈ ਜੀ।
ਜੀ।
ਜਦੋਂ ਦੇ ਹੱਕ ਮੰਗੇ ਨੇ ਕਰੀ ਜਦ ਦੀ ਬਗਾਵਤ ਹੈ, ਜਦੋਂ ਦੇ ਹੱਕ ਮੰਗੇ ਨੇ ਕਰੀ ਜਦ ਦੀ ਬਗਾਵਤ ਹੈ, ਨਾ ਚੰਗੀ ਲੱਗਦੀ ਦੁਨੀਆ ਨੂੰ ਮੇਰੀ ਬਦਲੀ ਜੋ ਆਦਤ ਹੈ।
ਵਾਹ ਜੀ ਵਾਹ।
ਹਾਂ ਔਰਤ ਇਸ ਦੀ ਖਾਤਰ ਮੈਂ ਅੱਜ ਤੱਕ ਚੁੱਪ ਨਹੀਂ ਹਾਂ ਬਸ, ਹਾਂ ਔਰਤ ਇਸ ਦੀ ਖਾਤਰ ਮੈਂ ਅੱਜ ਤੱਕ ਚੁੱਪ ਨਹੀਂ ਹਾਂ ਬਸ, ਨਾ ਕਮਜ਼ੋਰੀ ਮੇਰੀ ਸਮਝੋ ਇਹ ਤਾਂ ਮੇਰੀ ਸ਼ਰਾਫਤ ਹੈ। ਮੈਂ ਚਾਹਾਂ ਬਸ ਖੁਸ਼ੀ ਸਭ ਦੀ, ਕਰਾਂ ਦਿਨ ਰਾਤ ਹੀ ਸੇਵਾ। ਮੈਂ ਚਾਹਾਂ ਬਸ ਖੁਸ਼ੀ ਸਭ ਦੀ, ਕਰਾਂ ਦਿਨ ਰਾਤ ਹੀ ਸੇਵਾ। ਮੇਰਾ ਪਰਿਵਾਰ ਹੀ ਮੇਰੇ ਲਈ ਮੇਰੀ ਇਬਾਦਤ ਹੈ। ਮੈਂ ਪਾਇਆ ਹਰ ਮੁਕਾਮ ਆਪਣਾ, ਕਦੇ ਬੇਆਸ ਨਾ ਹੋਈ। ਮੈਂ ਪਾਇਆ ਹਰ ਮੁਕਾਮ ਆਪਣਾ, ਕਦੇ ਬੇਆਸ ਨਾ ਹੋਈ। ਮੇਰੀ ਪਹਿਚਾਣ ਦੀ ਕਰਦਾ ਜ਼ਮਾਨਾ ਕਿਉਂ ਸ਼ਨਾਖਤ ਹੈ।
ਵਾਹ ਜੀ ਵਾਹ।
ਬਹੁਤ ਸ਼ੁਕਰੀਆ ਜੀ। ਜਦੋਂ ਹੈ ਨੋਚਦਾ ਹੈਵਾਨ ਇੱਕ ਔਰਤ ਦੀ ਅਸਮਤ ਨੂੰ, ਜਦੋਂ ਹੈ ਨੋਚਦਾ ਹੈਵਾਨ ਇੱਕ ਔਰਤ ਦੀ ਅਸਮਤ ਨੂੰ, ਉਦੋਂ ਆਂਦੀ ਏ ਧਰਤੀ ਤੇ ਕੋਈ ਵੱਡੀ ਕਿਆਮਤ ਹੈ। ਜੋ ਇਹ ਵਹਿਸ਼ੀ ਦਰਿੰਦੇ ਨੇ ਕਾਨੂੰਨਾਂ ਤੋਂ ਤਾਂ ਬਚ ਜਾਂਦੇ, ਜੋ ਇਹ ਵਹਿਸ਼ੀ ਦਰਿੰਦੇ ਨੇ ਕਾਨੂੰਨਾਂ ਤੋਂ ਤਾਂ ਬਚ ਜਾਂਦੇ, ਮਗਰ ਇਸ ਤੋਂ ਵੀ ਉੱਚੀ ਉਸ ਖੁਦਾ ਦੀ ਇੱਕ ਅਦਾਲਤ ਹੈ।
ਤੋਂ ਤਾਂ ਬਚ ਜਾਂਦੇ,
ਵਾਹ ਜੀ।
ਅਦਾਲਤ ਹੈ। ਬਹੁਤ ਵਧੀਆ ਮੀਸ਼ਾ ਜੀ, ਬਹੁਤ ਵਧੀਆ।
ਬਹੁਤ ਸ਼ੁਕਰੀਆ ਜੀ।
ਤੇ ਇਹ ਮੀਸ਼ਾ ਜੀ ਵੱਲੋਂ ਔਰਤਾਂ ਦੇ ਸਰੋਕਾਰਾਂ ਨਾਲ ਲਬਰੇਜ਼ ਜੋ ਗਜ਼ਲ ਪੇਸ਼ ਕੀਤੀ ਗਈ ਹੈ, ਵਾਕਈ ਸੁਸਾਇਟੀ 'ਚ ਜੋ ਔਰਤ ਦਾ ਆਪਾਂ ਵੇਖਦੇ ਹਾਂ ਉਹਨਾਂ ਬਾਰੇ ਇਹਨਾਂ ਨੇ ਬਹੁਤ ਵਧੀਆ ਸ਼ਬਦਾਂ 'ਚ ਵਰਣਨ ਕੀਤਾ। ਤੇ ਇਸ ਤੋਂ ਬਾਅਦ ਮੈਂ ਵੀ ਸੁਣਾਵਾਂ ਜੀ ਤੁਹਾਨੂੰ ਇੱਕ ਹੋਰ ਗੀਤ।
ਹਾਂਜੀ ਜੀ,
ਹਾਂਜੀ ਹਾਂਜੀ,
ਹਾਂਜੀ
ਹਾਂਜੀ ਹਾਂਜੀ, ਜ਼ਰੂਰ ਜੀ।
ਹਾਂਜੀ, ਮੇਰੇ ਗੀਤ ਦਾ ਵਿਸ਼ਾ ਹੈ ਜੀ ਰਿਸ਼ਤਿਆਂ ਬਾਰੇ ਹੈਗਾ ਜੀ ਇਹ।
ਭੈਣਾਂ ਨਾਲ ਰਿਸ਼ਤੇਦਾਰੀਆਂ। ਬਹੁਤੀ ਦੁਨੀਆ ਮਤਲਬ ਦੀ, ਐਵੇਂ ਕਰਦੀ ਖੱਜਲ ਖੁਆਰੀਆਂ। ਬਹੁਤੀ ਦੁਨੀਆ ਮਤਲਬ ਦੀ, ਐਵੇਂ ਕਰਦੀ ਖੱਜਲ ਖੁਆਰੀਆਂ। ਵੀਰਾਂ ਨਾਲ ਸਰਦਾਰੀ, ਭੈਣਾਂ ਨਾਲ ਰਿਸ਼ਤੇਦਾਰੀਆਂ, ਭੈਣਾਂ ਨਾਲ ਰਿਸ਼ਤੇਦਾਰੀਆਂ। ਭੁੱਲਰ ਜੀ।
ਹਾਂਜੀ ਹਾਂਜੀ।
ਮਾਂ ਵਰਗੀ ਨਾ ਮਮਤਾ ਜੱਗ ਤੇ, ਝੁਕ ਝੁਕ ਕੇ ਸਤਿਕਾਰ ਦਿਓ।
ਹਾਂਜੀ।
ਜੀ।
ਮਾਂ ਵਰਗੀ ਨਾ ਮਮਤਾ ਜੱਗ ਤੇ, ਝੁਕ ਝੁਕ ਕੇ ਸਤਿਕਾਰ ਦਿਓ। ਪਿਓ ਵਰਗਾ ਹਮਦਰਦ ਨਾ ਕੋਈ, ਐਵੇਂ ਨਾ ਕਿਤੇ ਵਿਸਾਰ ਦਿਓ।
ਵਾਹ ਜੀ।
ਮਾਂ ਪਿਓ ਦੀਆਂ ਨਾ ਲੋਕੋ ਕੋਈ ਦੇ ਸਕਦਾ ਦੇਣਦਾਰੀਆਂ। ਹੁੰਦੀ ਵੀਰਾਂ ਨਾਲ ਸਰਦਾਰੀ, ਭੈਣਾਂ ਨਾਲ ਰਿਸ਼ਤੇਦਾਰੀਆਂ, ਭੈਣਾਂ ਨਾਲ ਰਿਸ਼ਤੇਦਾਰੀਆਂ।
ਵਾਹ ਜੀ ਵਾਹ।
ਵਾਹ ਜੀ।
ਸ਼ੁਕਰੀਆ ਜੀ। ਪੁੱਤਰਾਂ ਵਰਗਾ ਮਾਣ ਨਾ ਜੱਗ ਤੇ, ਬਾਕੀ ਮੇਵੇ ਫਿੱਕੇ ਲੱਗਦੇ। ਪੁੱਤਰਾਂ ਵਰਗਾ ਮਾਣ ਨਾ ਜੱਗ ਤੇ, ਬਾਕੀ ਮੇਵੇ ਫਿੱਕੇ ਲੱਗਦੇ। ਧੀਆਂ ਬਾਝੋਂ ਸੁੰਨੇ ਵਿਹੜੇ, ਕੋਈ ਨਾ ਗੱਲ ਦੁੱਖ ਸੁੱਖ ਦੀ ਛੇੜੇ। ਲੱਖ ਲਾਹਨਤਾਂ ਵੀਰਾਂ ਤਾਈਂ, ਭੈਣਾਂ ਜਿਨ੍ਹਾਂ ਵਿਸਾਰੀਆਂ। ਹੁੰਦੀ ਵੀਰਾਂ ਨਾਲ ਸਰਦਾਰੀ, ਭੈਣਾਂ ਨਾਲ ਰਿਸ਼ਤੇਦਾਰੀਆਂ, ਭੈਣਾਂ ਨਾਲ ਰਿਸ਼ਤੇਦਾਰੀਆਂ।
ਵਾਹ ਜੀ।
ਬਹੁਤ ਵਧੀਆ ਜੀ।
ਵਿੱਚ ਸ਼ਰੀਕੇ ਚਾਚੇ ਤਾਏ, ਕਦੇ ਆਪਣੇ ਕਦੇ ਲੱਗਣ ਪਰਾਏ।
ਹੂੰ ਹੂੰ।
ਵਿੱਚ ਸ਼ਰੀਕੇ ਚਾਚੇ ਤਾਏ, ਕਦੇ ਆਪਣੇ ਕਦੇ ਲੱਗਣ ਪਰਾਏ। ਆਪੋ ਵਿੱਚ ਭਾਵੇਂ ਰਹਿੰਦੇ ਲੜਦੇ, ਤਾਂ ਵੀ ਆ ਦੁੱਖ ਸੁੱਖ ਵਿੱਚ ਖੜਦੇ। ਰਿਸ਼ਤੇ ਹੁੰਦੇ ਪਰ ਬੰਦੇ ਦੇ, ਲਾਉਣ ਅੰਬਰ ਵਿੱਚ ਤਾਰੀਆਂ। ਹੁੰਦੀ ਵੀਰਾਂ ਨਾਲ ਸਰਦਾਰੀ, ਭੈਣਾਂ ਨਾਲ ਰਿਸ਼ਤੇਦਾਰੀਆਂ, ਭੈਣਾਂ ਨਾਲ ਰਿਸ਼ਤੇਦਾਰੀਆਂ।
ਬਹੁਤ ਵਧੀਆ ਜੀ, ਬਹੁਤ ਖੂਬ।
ਛੋਟਿਆਂ ਦੇ ਨਾਲ ਪਿਆਰ ਕਰੀਦਾ, ਛੋਟਿਆਂ ਦੇ ਨਾਲ ਪਿਆਰ ਕਰੀਦਾ, ਵੱਡਿਆਂ ਦਾ ਸਤਿਕਾਰ ਕਰੀਦਾ।
ਵਾਹ ਜੀ ਵਾਹ।
ਬੇਰੁਖੀ ਤੇ ਹਉਮੈ ਛੱਡ ਕੇ ਰਿਸ਼ਤਿਆਂ ਵਿੱਚ ਬਸ ਪਿਆਰ ਕਰੀਦਾ।
ਵਾਹ ਜੀ।
ਕੱਲਿਆਂ ਤੋਂ ਕਦੇ ਮੌਜਪੁਰੀ ਨਾ ਜਾਂਦੀਆਂ ਮੱਲਾਂ ਮਾਰੀਆਂ। ਹੁੰਦੀ ਵੀਰਾਂ ਨਾਲ ਸਰਦਾਰੀ, ਭੈਣਾਂ ਨਾਲ ਰਿਸ਼ਤੇਦਾਰੀਆਂ, ਭੈਣਾਂ ਨਾਲ ਰਿਸ਼ਤੇਦਾਰੀਆਂ।
ਬਹੁਤ ਵਧੀਆ ਜੀ।
ਸ਼ੁਕਰੀਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਮੈਂ ਸਰੋਤਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਸ Kavi Darbar ਨੂੰ ਦੂਰੋਂ ਨੇੜਿਓਂ ਦੇਖਿਆ, ਅਤੇ ਇਸ ਤੋਂ ਇਲਾਵਾ ਮੈਂ ਸ਼੍ਰੀ ਭੁੱਲਰ ਸਾਹਿਬ ਦਾ ਅਤੇ ਮੀਸ਼ਾ ਮੈਮ ਦਾ ਵੀ ਸ਼ੁਕਰਗੁਜ਼ਾਰ ਹਾਂ ਅਤੇ ਜੋ ਇੱਥੇ ਅੱਜ ਸ਼ਿਰਕਤ ਕੀਤੀ ਜਿਨ੍ਹਾਂ ਨੇ। ਅਤੇ ਇਸ ਤੋਂ ਨਾਲ ਨਾਲ ਮੈਂ ਜਲੰਧਰ Doordarshan ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਧੰਨਵਾਦ ਜੀ।